ਪੰਜਾਬੀ Punjab ਦੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ ਤੇ ਨਜ਼ਰ ਰੱਖੇਗੀ ਕੇਂਦਰੀ ਟੀਮ। ਬਾਈ ਵਿਗਿਆਨੀਆਂ ਦੀ ਫਲਾਈਂਗ ਸਕੁਐਡ ਟੀਮਾਂ ਕਰਨਗੀਆਂ ਚੈਕਿੰਗ। Punjab ਦੇ ਵਿੱਚ ਹੁਣ ਤੱਕ ਸਾਹਮਣੇ ਆਏ ਨੇ ਪਰਾਲੀ ਸਾੜਨ ਦੇ ਕਰੀਬ ਸੌ ਮਾਮਲੇ।
हेडलाइंस के प्रायोजक मैक लाइफ मिल्क, एक ਵੱਖਰਾ ਸਵਾਦ।
हमारे स्थानीय व्यापार, संस्कृति और कला को बढ़ाने बढ़ावा देने का ये एक महत्वपूर्ण मंच भी है। मुझे खुशी है कि मैं यह मेला आयोजित करने के लिए अपने पर्यटन विभाग, हरियाणा सरकार के मैं सराहना करता हूं और साथ ही इस आयोजन में सहयोग करने वाले हमारी तमाम समाज सेवी नागरिक संस्थाओं का भी मैं आभार प्रकट करता हूं। मैं देख रहा हूं कि आज इस मेले में पहले दिन ही आप इतनी भारी संख्या में यहां पहुंचे हैं। मैं आप सबका भी आज इस अवसर पर स्वागत करता हूं। मुझे ये खुशी है कि आप यहां सामान तो खरीदेंगे ही, केवल हमारे शिल्पकारों को प्रोत्साहित करेंगे ही, बल्कि जो इस मेले की थीम है, इस मेले की थीम आत्मनिर्भर भारत स्वदेशी मेला, आप आत्मनिर्भर और स्वदेशी भारत निर्माण में एक महत्वपूर्ण कदम भी आप बढ़ाएंगे, मुझे ये खुशी है। साथियों, इस मेले का जो मैंने अभी चर्चा किया है कि आत्मनिर्भर भारत स्वदेशी मेला और we unite families बड़ा ही महत्वपूर्ण है। मित्रों, हम सब जानते हैं कि यशस्वी देश के प्रधानमंत्री आदरणीय नरेंद्र मोदी जी ने दो हज़ार सैंतालीस तक विकसित भारत के विकसित भारत के इस राष्ट्र का लक्ष्य रखा है। विकसित भारत के लक्ष्य को प्राप्त करने का मार्ग केवल लोकल फॉर वोकल है। आदरणीय प्रधानमंत्री जी इस बात की चर्चा करते हैं। मुझे खुशी है, आत्मनिर्भरता और स्वदेशी इसी रास्ते से होकर के गुजरता है, लोकल फॉर वोकल।
ਦੁਸਹਿਰੇ ਦੇ ਤਿਉਹਾਰ ਨੂੰ ਲੈ ਕੇ ਲੁਧਿਆਣਾ ਵਾਸੀਆਂ 'ਚ ਭਾਰੀ ਉਤਸ਼ਾਹ ਹੈ। ਮੇਲੇ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਇਸ ਵਾਰ ਲੁਧਿਆਣਾ ਵਿੱਚ ਇੱਕ ਸੌ ਇੱਕੀ ਫੁੱਟ ਉੱਚੇ ravan ਦਾ ਪੁਤਲਾ ਤਿਆਰ ਕੀਤਾ ਗਿਆ, ਜਿਸ ਦਾ ਸ਼ਾਮ ਨੂੰ ਦਹਨ ਕੀਤਾ ਜਾਏਗਾ। ravan ਦਹਨ ਤੋਂ ਪਹਿਲਾਂ ravan ਦੀ ਰਵਾਇਤੀ ਪੂਜਾ ਕੀਤੀ ਗਈ। ਦੱਸ ਦਈਏ ਕਿ ਮੇਲੇ ਦੌਰਾਨ ਸਿਆਸੀ ਤੇ ਧਾਰਮਿਕ ਆਗੂ ਸ਼ਿਰਕਤ ਕਰਨਗੇ।
ਤਿਉਹਾਰ dussehra ਅੱਜ ਦੇਸ਼ ਭਰ ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾਣਾ, ਪਰ ਲੁਧਿਆਣਾ ਦੇ ਦਰੇਸੀ ਮੈਦਾਨ ਦੇ ਵਿੱਚ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਪੰਜਾਬ ਦਾ ਸਭ ਤੋਂ ਉੱਚਾ ravan ਤਿਆਰ ਕੀਤਾ ਗਿਆ, ਇੱਕ ਸੌ ਇੱਕੀ ਫੁੱਟ ਦੀ ਉਚਾਈ ਜਿਹੜੀ ਆ ਰੱਖੀ ਗਈ ਆ। ਔਰ ਖਾਸ ਗੱਲ ਅਗਰ ravan ਦੀ ਜਿਸ ਤਰੀਕੇ ਨਾਲ ਬਣਾਉਣ ਵਾਲੇ ਜਿਹੜੇ ਕਾਰੀਗਰ, ਉਹਨਾਂ ਨੇ ਦੱਸਿਆ ਕਿ ਇੱਕ ਬੈਲਟ ਜਿਹੜੀ ਆ ਖਿੱਚ ਦਾ ਕੇਂਦਰ ਬਣੇਗੀ, ਇਹ ਆਪਣੀ ਜਿਹੜੀਆਂ ਲਾਈਟਾਂ ਦੀ ਪ੍ਰਦਰਸ਼ਨੀ ਜਿਹੜੀ ਦਿਖਾਵੇਗੀ, ਜੋ ਇੱਕ ਦਰਸ਼ਕਾਂ ਲਈ ਖਿੱਚ ਦਾ ਕੇਂਦਰ ਬਣੇਗੀ। ਇਸ ਦੇ ਨਾਲ ਨਾਲ ravan ਦੀਆਂ ਜਿਹੜੀਆਂ ਮੁੱਛਾਂ ਨੇ, ਤਲਵਾਰ ਆ, ਤਾਂ ਉਹ ਵੀ ਆਪਣੇ ਆਪ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ravan ਜਿਹੜਾ ਤਿਆਰ ਕੀਤਾ ਗਿਆ ਹੈ। ਔਰ ਖਾਸ ਕਰ ਅਗਰ ਗੱਲ ਕਰੀਏ ਲੁਧਿਆਣਾ ਦੇ ਦਰੇਸੀ ਮੈਦਾਨ ਦੀ, ਤਾਂ ਇੱਥੇ ਸਵੇਰ ਦੇ ਸਮੇਂ ravan ਦੀ ਪੂਜਾ ਕੀਤੀ ਜਾਂਦੀ ਹੈ, ਸ਼ਾਮ ਦੇ ਸਮੇਂ ravan ਦਹਨ ਕੀਤਾ ਜਾਂਦਾ ਹੈ।
ਸੰਗਰੂਰ ਦੇ ਵਿੱਚ ਵੀ ਦੁਸਹਿਰੇ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਸ਼ਹਿਰ ਦੀ ਮੇਲਾ ਗਰਾਊਂਡ ਤਰ੍ਹਾਂ ਤਰ੍ਹਾਂ ਦੀ ਦੁਕਾਨਾਂ ਦੇ ਨਾਲ ਸਜੀ ਹੋਈ ਹੈ। ਸੰਗਰੂਰ ਦੇ ਸੁਨਾਮ ਦੇ ਵਿੱਚ ਵੀ ਸ਼੍ਰੀ ਰਾਮ ਰਾਮਲੀਲਾ ਕਲੱਬ ਦੇ ਵੱਲੋਂ ਦੁਸਹਿਰੇ ਦੇ ਮੇਲੇ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ, ਜਿੱਥੇ ਇੱਕ ਵਾਰ ਫਿਰ ਲੋਕਾਂ ਨੂੰ ਬਦੀ ਤੇ ਨੇਕੀ ਦੀ ਜਿੱਤ ਦਾ ਸੁਨੇਹਾ ਦਿੱਤਾ ਜਾਏਗਾ।
ਦੇ ਸੁਨਾਮ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਜਿਹੜੀ ਰਾਮਲੀਲਾ, ਜਿਹੜਾ ravan ਤੁਹਾਨੂੰ ਦਿਖਾਉਣ ਆਏ ਹਾਂ ਅਸੀਂ, ਉਹ ਉੱਨੀ ਸੌ ਪੱਚੀ ਤੋਂ ਲਗਾਤਾਰ ਬਣਦਾ ਆ ਰਿਹਾ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਪੂਰੇ ਸੌ ਸਾਲ ਹੋ ਚੁੱਕੇ ਨੇ, ਇੱਕ ਸਦੀ ਹੋ ਚੁੱਕੀ ਆ। ਇਹ ਸਬੂਤ ਜਿਹੜੇ ਹੈਗੇ ਨੇ, ਇਹ ਰਾਮਲੀਲਾ ਕਮੇਟੀ ਬਾਬਾ ਬੱਦਰੀ ਵਾਲਿਆਂ ਦੇ ਹੈਗੇ ਨੇ ਜਿਹੜੇ ਲਗਾਏ ਹੋਏ ਨੇ।
ਮੈਂ ਜੀ ਘੱਟੋ ਘੱਟ ਚਾਲੀ ਕੁ ਸਾਲ ਤੋਂ ਲੱਗਿਆ ਜੀ, ਔਰ ਫਰੀ ਸੇਵਾ ਕਰ ਰਿਹਾ ਮੇਕਅਪ ਕਰਨ ਦੀ, ਕਦੀ ਪੈਸਾ ਨਹੀਂ ਆਪਾਂ ਨੇ ਲਿੱਤਾ।
ਮਤਲਬ ਪੂਰੀ ਕਮੇਟੀ ਦਾ ਜਿਹੜੇ ਰੋਲ ਹੁੰਦੇ ਨੇ, ਮੇਕਅਪ ਕਰਦੇ ਹੋ ਤੁਸੀਂ?
ਹਾਂਜੀ, ਮੇਕਅਪ ਕਰਦਾ ਜੀ ਮੈਂ।
ਸਰ, ਉੱਨੀ ਸੌ ਪੱਚੀ ਦੀ ਗੱਲ ਕਰ ਰਹੇ ਹੋ ਤਾਂ ਉਸ ਸਮੇਂ ਤਾਂ ਬਿਜਲੀ ਵੀ ਨਹੀਂ ਹੁੰਦੀ ਸੀ, ਕਿਸ ਤਰੀਕੇ ਨਾਲ ਰਾਮਲੀਲਾ ਹੁੰਦੀ ਸੀ?
ਉਦੋਂ ਬਸ ਲਾਈਟ ਮਾੜੀ ਮੋਟੀ ਦੀਵਿਆਂ ਨਾਲ ਵੀ ਚੱਲਦੀ ਸੀ।
ਦੀਵੇ ਨਾਲ ਚੱਲਦੀ ਸੀ, ਦੀਵੇ, ਦੀਵਾ, ਮੋਮਬੱਤੀ, ਬਸ ਹੋਰ ਕੁਝ ਨਹੀਂ ਸੀ।
ਕਰਨਾਲ ਵਿੱਚ ਪੈਂਹਠ ਫੁੱਟ ਉੱਚਾ ravan ਦਾ ਪੁਤਲਾ ਤਿਆਰ ਕੀਤਾ ਗਿਆ, ਜਦਕਿ ਕੁੰਭਕਰਨ ਅਤੇ ਮੇਘਨਾਥ ਦੇ ਪਚਵੰਜਾ ਫੁੱਟ ਉੱਚੇ ਪੁਤਲੇ ਬਣਾਏ ਗਏ ਨੇ, ਜਿਸ ਨੂੰ ਸ਼ਾਮ ਨੂੰ ਦਹਨ ਕੀਤਾ ਜਾਏਗਾ। ਕਰਨਾਲ ਦੇ ਸੈਕਟਰ ਚਾਰ ਵਿੱਚ ਇਹ ਦਹਨ ਹੋਏਗਾ। ਜ਼ਿਕਰਯੋਗ ਹੈ ਕਿ ravan ਦੇ ਪੁਤਲੇ ਦੀਆਂ ਅੱਖਾਂ ਤੇ ਮੂੰਹ ਤੋਂ ਅੱਗ ਨਿਕਲੇਗੀ। ਸ਼ਾਮ ਨੂੰ ਇੱਕ ਵਿਸ਼ਾਲ ਆਤਿਸ਼ਬਾਜ਼ੀ ਦਾ ਪ੍ਰਦਰਸ਼ਨ ਹੋਏਗਾ।
अब ravan की पूजा भी करते हैं और इसमें ही बुराई की हार होती है और अच्छाई की जीत भी होती है। पूरी दुनिया आती है देखने के लिए। बच्चों को बहुत शौक होता है मेला घूमने का, तो बस साल में एक बार आता है, मज़े करते हैं लोग।
आज हम बच्चे को अपने dussehra टिकवाने लाए हैं। ये हमारे हमारे बच्चे का फर्स्ट dussehra है, क्योंकि जो ravan थे वो एक बहुत बड़े विद्वान थे। लोग अपने बच्चों को माथा टिकवाने के लिए लाते हैं कि हमारा बच्चा भी ऐसे विद्वान बने, इंटेलिजेंट बने।
ਚੰਡੀਗੜ੍ਹ ਦੇ ਸੈਕਟਰ ਤੀਹ ਵਿੱਚ ਦੁਸਹਿਰੇ ਤੋਂ ਪਹਿਲਾਂ ਹੀ ravan ਦਹਨ ਹੋ ਗਿਆ। ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਰਾਤ ਵੇਲੇ ravan ਦੇ ਪੁਤਲੇ ਨੂੰ ਅੱਗ ਲਾ ਦਿੱਤੀ ਗਈ, ਜਿਸ ਕਾਰਨ ਅਚਾਨਕ ਹਫੜਾ ਦਫੜੀ ਮਚ ਗਈ। ਲੋਕਾਂ ਦੇ ਸੂਚਿਤ ਕਰਨ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਪੁਤਲਾ ਪੂਰੀ ਤਰ੍ਹਾਂ ਸੁਆਹ ਹੋ ਗਿਆ। ਗੁਰਦਾਸਪੁਰ ਦੇ ਪਿੰਡ ਕੋਠੇ ਚ ਨੂੰਹ ਦੀ ਪੀੜਤ ਸੱਸ ਨੂੰ ਮਿਲਣ ਦੇ ਲਈ ਸਿੱਖ ਜਥੇਬੰਦੀਆਂ ਪਹੁੰਚੀਆਂ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਦਿਖਾਇਆ ਕਿ ਨੂੰਹ ਨਸ਼ੇ 'ਚ ਧੁੱਤ ਸੀ ਅਤੇ ਪਰਿਵਾਰ ਨੇ ਦੱਸਿਆ ਕਿ ਨੂੰਹ ਦੇ ਵੱਲੋਂ ਰੋਜ਼ਾਨਾ ਸ਼ਰਾਬ ਪੀ ਕੇ ਕਲੇਸ਼ ਕੀਤਾ ਜਾਂਦਾ ਹੈ।
ਕੀ ਹੋਈ ਹੈ? ਠੀਕ ਹੈ। ਸੋ ਇੱਕ ਬਜ਼ੁਰਗ ਏਡੇ ਸਤਿਕਾਰਯੋਗ ਹੁੰਦੇ, ਉਹ ਮਾਤਾ ਵਾ, ਕਿਉਂ ਤੁਹਾਨੂੰ ਤੰਗ ਕਰਦੀ ਹੈ?
ਸਿੱਖ ਜਥੇਬੰਦੀਆਂ ਨੇ ਅਪੀਲ ਕੀਤੀ ਹੈ, ਜੇਕਰ ਮੁੜ ਬਜ਼ੁਰਗ ਮਾਤਾ ਦੇ ਨਾਲ ਕੁੱਟਮਾਰ ਹੋਈ ਤਾਂ ਮਹਿਲਾ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਔਰ ਕੀਤੀ ਜਾਵੇ।
ਖੁੱਲ ਕੇ ਦੱਸੋ ਤੁਸੀਂ ਸਾਨੂੰ। ਤੁਹਾਡੀ ਨਾ ਉਹ ਜਥੇਬੰਦੀਆਂ ਵੱਲੋਂ ਅਸੀਂ ਆਏ ਆ ਕਿ ਵੀ ਆਪਣਾ ਸਾਨੂੰ ਇਹੋ ਫੋਨ ਕੀਤਾ ਗਿਆ, ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋਈ, ਇਹਨੂੰ ਪ੍ਰੋਬਲਮ ਕੀ ਹੈ ਤੁਹਾਡੇ ਤੋਂ?
ਤਾਂ ਜ਼ਿਕਰਯੋਗ ਹੈ ਕਿ ਬੀਤੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਦੇ ਵਿੱਚ ਨੂੰਹ ਦੇ ਵੱਲੋਂ ਸੱਸ ਤੇ ਥੱਪੜ ਮਾਰੇ ਜਾ ਰਹੇ ਸਨ, ਬਜ਼ੁਰਗ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ।
ਇੱਦਾਂ ਹੀ ਬਸ ਤੰਗ ਪਰੇਸ਼ਾਨ
ਬਜ਼ੁਰਗ ਮਹਿਲਾ ਦੇ ਪੋਤੇ ਦੇ ਵੱਲੋਂ ਦੱਸੀ ਕਿ ਵੀਡੀਓ ਰਿਕਾਰਡ ਕੀਤੀ ਗਈ ਹੈ, ਜਿਸ ਤੇ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਸੁਮੋਟੋ ਲਿਆ ਗਿਆ
ਸ਼ੁਰੂ ਤੋਂ ਹੀ।
ਮਾਤਾ ਰੋਜ਼ ਕੋਲ ਮਾਰਦੀ ਰੋਜ਼?
ਹੈ।
ਇਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟਮਾਰ ਇਹਨਾਂ ਵੱਲੋਂ ਕੀਤੀ ਗਈ ਆ,
ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਸੱਚ।
ਹੁਣ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਹੈ, ਠੀਕ ਹੈ। ਸੋ ਇੱਕ ਬਜ਼ੁਰਗ ਐਡੇ ਸਤਿਕਾਰਯੋਗ ਹੁੰਦੇ, ਉਹ ਮਾਤਾ ਵਾ, ਕਿਉਂ ਤੁਹਾਨੂੰ ਤੰਗ ਕਰਦੀ ਹੈ?
ਨਿਕਲ ਬਾਹਰ ਸੋਨੂ, ਸੋਨੂ ਲਵ ਮੈਰਿਜ ਕਰ ਗਿਆ।
ਦੱਸੋ ਤੁਸੀਂ, ਖੋਲ ਕੇ ਦੱਸੋ। ਖੋਲ ਕੇ ਦੱਸੋ ਤੁਸੀਂ ਸਾਨੂੰ। ਤੁਹਾਡੀ ਨਾ ਉਹ ਜਥੇਬੰਦੀਆਂ ਵੱਲੋਂ ਅਸੀਂ ਆਏ ਆ ਕਿ ਵੀ ਆਪਣਾ ਵੀ ਸਾਨੂੰ ਇਹੋ ਫੋਨ ਕੀਤਾ ਗਿਆ, ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋਈ ਗਈ,
ਲਵ ਮੈਰਿਜ
ਪ੍ਰੋਪਰਲੀ
ਇਹਨੂੰ ਪ੍ਰੋਬਲਮ ਕੀ ਹੈ ਤੁਹਾਡੇ ਤੋਂ ਮੇਨ ਕਾਹਦੇ?
ਇੱਦਾਂ ਹੀ ਬਸ ਤੰਗ ਪਰੇਸ਼ਾਨ ਕਰਨਾ ਜਾਣ ਕੇ।
ਹੂੰ
ਸ਼ੁਰੂ ਤੋਂ ਹੀ ਤੰਗ ਪਰੇਸ਼ਾਨ ਕਰਦੇ, ਗਾਲਾਂ ਗੂਲਾਂ ਕੱਢਦੇ, ਪੀ ਕੇ ਇਹੀ ਇਹੀ ਕੰਮ ਕਰਦੇ ਆ।
ਮਾਤਾ ਰੋਜ਼ ਕੋਲ ਮਾਰਦੀ ਰੋਜ਼?
ਵਾਹ ਭਰਾ ਮੇਰਿਆ, ਵਾਹ ਭਰਾ ਮੇਰਿਆ,
ਇਹ ਟੀਚਰ ਵਾ?
ਮੇਰੇ ਪਾਪਾ ਟੀਚਰ,
ਹੂੰ ਹਾਂ
ਵਾਹ ਭਰਾ ਮੇਰਿਆ, ਤੂੰ ਇਹ ਰਹਿ ਗਿਆ ਇਹਦੇ ਜੋਗਾ।
ਉਹ ਵੀ ਪੀ ਕੇ ਆਏ ਆ ਨਾਲ।
ਹਾਂ, ਚਲੋ ਸੋਫੀ ਦੇ ਕਰ ਲਾਂਗੇ ਇਹਨੂੰ, ਕੋਈ ਗੱਲ ਨਹੀਂ, ਸੋਫੀ ਹੋਣ ਪਹਿਲਾਂ ਸ਼ਰਮ ਨੂੰ ਚਾਹੀਦੀ ਆ।
ਨਹੀਂ ਭਰਾ, ਇਹਦੇ ਜੋਗਾ ਰਹਿ ਗਿਆ, ਇਹਦੇ ਜੋਗਾ ਰਹਿ ਗਿਆ।
ਵੇਖ, ਉਹ ਕਹਿੰਦਾ ਵੀ ਟੀਚਰ ਵਾ, ਟੀਚਰ ਪੜ੍ਹਿਆ ਲਿਖਿਆ ਬੰਦਾ ਵਾ।
ਮੈਂ ਡਾਕਟਰ ਹਾਂ, ਮੈਂ ਡਾਕਟਰ ਹਾਂ, ਤੈਨੂੰ ਪਤਾ ਮੈਂ ਡਾਕਟਰ।
ਡਾਕਟਰ ਉਹ ਟੀਚਰ ਕਹਿੰਦਾ, ਟੀਚਰ ਟੀਚਰ ਕੌਣ ਹੈ?
ਗੁਰਦੀਪ ਕੌਰ,
Teacher father.
ਅੱਜ ਇਹ ਡਾਕਟਰ ਵਾ।
ਮਾਤਾ ਜੀ ਆ, ਮਾਤਾ ਜੀ ਪਤਾ ਕਿੱਥੇ ਜਾਂਦੀ ਹੈ?
ਹਾਂ, ਕਿੱਥੇ ਜਾਂਦੀ ਹੈ?
ਇੱਧਰ ਆ, ਇੱਧਰ ਆ, ਇੱਧਰ ਆ, ਦੱਸਾਂ, ਇੱਧਰ ਆ।
ਕਿੱਥੇ ਜਾਂਦੀ ਹੈ? ਆ ਬੁੱਢੇ ਬਾਰੇ ਕਿੱਥੇ ਜਾਣਾ ਉਹਨੇ? ਤੀਰਥ ਸਥਾਨ ਤੇ ਜਾਂਦੀ ਹੁੰਦੀ ਜਾਂ ਕਿੱਥੇ? ਬੁੱਢੇ ਬਾਰੇ ਕਿੱਥੇ ਜਾਂਦੀ ਹੈ?
ਨਹੀਂ, ਤੈਨੂੰ ਮੈਂ ਦੱਸਦੀ ਆ, ਤੈਨੂੰ ਮੈਂ ਦੱਸਦੀ ਕਿੱਥੇ ਜਾਂਦੀ ਹੈ।
ਗਲਤ ਪਾਸੇ ਨਾ ਜਾਣ ਦੀ ਲੋੜ ਨਹੀਂ, ਬਹੁਤਾ ਸ਼ਬਦਾਵਲੀ ਨਾ ਗਲਤ ਬੋਲਣ ਦੀ ਲੋੜ ਨਹੀਂ ਆ, ਠੀਕ ਹੈ।
ਮੇਰੀ ਗੱਲ ਸੁਣ, ਮੈਂ ਸਹੀ ਸ਼ਬਦ ਬੋਲਾਂਗੀ।
ਬਾਲ ਬੱਚੇ ਹਾਂ ਕਿੱਥੇ ਜਾਂਦੀ ਹੈ?
ਮੇਰੀ ਗੱਲ ਸੁਣ, ਮਾਤਾ ਕਿੱਥੇ ਜਾਂਦੀ ਹੈ?
ਠੀਕ ਹੈ। ਜੇ ਸਾਨੂੰ ਪਤਾ ਲੱਗ ਗਿਆ, ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟਮਾਰ ਹੋਈ ਹੈ, ਜੋ ਮਰਜ਼ੀ ਹੋਈ ਹੈ, ਜੋ ਮਰਜ਼ੀ ਹੋਵੇ, ਜੋ ਮਰਜ਼ੀ, ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਤੇ ਕੈ ਪੈਰਵਾਈ ਕਰੇ, ਭਾਵੇਂ ਸਾਡੇ ਤੇ ਪਰਚਾ, ਇੱਥੇ ਮਾਤਾ ਨੂੰ ਆਪਾਂ ਕਿਸੇ ਨੂੰ ਘੂਰੀ ਵੀ ਨਹੀਂ ਵੱਟਣ ਦੇਣੀ, ਠੀਕ ਹੈ।
ਭਰਾ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀ ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ।
ਮਾਰ ਕੁੱਟ ਤੇ ਬਹੁਤ ਦੂਰ ਦੀ ਗੱਲ ਰਹਿ ਗਈ ਹੈ। ਇਹ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ, ਸਾਰਾ ਨਗਰ ਵੀ, ਇਹ ਨਗਰ ਵੀ ਆ, ਭਾਵੇਂ ਪੰਚਾਇਤ ਵੀ ਆ, ਸਾਰੇ ਇਸ ਚੀਜ਼ ਦੇ ਵਿੱਚ ਜ਼ਿੰਮੇਵਾਰ ਹੋਣਗੇ।
ਮੋਹਾਲੀ 'ਚ ਸਾਈਬਰ ਠੱਗੀ ਦਾ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਨੇ ਪੈਂਤੀ ਮਹਿਲਾਵਾਂ ਨੂੰ ਨਿਵੇਸ਼ ਦੇ ਲਾਲਚ 'ਚ ਫਸਾ ਕੇ ਕਰੀਬ ਇੱਕ ਕਰੋੜ ਰੁਪਏ ਦੀ ਠੱਗੀ ਮਾਰੀ। ਸਾਈਬਰ ਠੱਗੀ ਦੀ ਮਾਸਟਰਮਾਈਂਡ ਨਵਦੀਪ ਕੌਰ ਉਰਫ ਨਿਸ਼ਾਨ ਰਾਣੀ ਹੈ, ਜਿਸ ਨੇ ਸੋਸ਼ਲ ਮੀਡੀਆ ਦੇ ਰਾਹੀਂ ਪਹਿਲਾਂ ਔਰਤਾਂ ਦਾ ਭਰੋਸਾ ਜਿੱਤਿਆ ਅਤੇ ਫਿਰ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈ। ਪੀੜਤਾਂ ਨੇ ਚੰਡੀਗੜ੍ਹ ਡੀਜੀਪੀ ਦਫ਼ਤਰ ਪਹੁੰਚ ਕੇ ਇਨਸਾਫ ਦੀ ਗੁਹਾਰ ਲਾਈ ਹੈ।
ਥੋੜੇ ਥੋੜੇ ਕਰਕੇ ਇਹਨੇ ਮਤਲਬ ਕਿ ਅਸੀਂ ਛੱਤੀ ਹਜ਼ਾਰ ਤੋਂ ਸਟਾਰਟ ਕੀਤਾ ਸੀਗਾ। ਮੇਰੀ ਪੇਮੈਂਟ ਚੌਦਾਂ ਲੱਖ ਬਾਈ ਹਜ਼ਾਰ ਰੁਪਇਆ, ਜਿਹਦੇ ਵਿੱਚ ਥੋੜਾ ਥੋੜਾ ਕਰਕੇ ਇਨਵੈਸਟ ਕਰਵਾਉਂਦੇ ਕਰਵਾਉਂਦੇ ਇਹਨੇ ਵੀ ਤੁਸੀਂ ਇੰਨੇ ਪੈਸੇ ਹੋਰ ਇਨਵੈਸਟ ਕਰੋ, ਤੁਹਾਡਾ ਮੈਂ ਕਲੀਅਰ ਕਰ ਦੂੰਗੀ, ਇੰਨੇ ਹੋਰ ਕਰੋ ਇਨਵੈਸਟ ਕਹਿ ਕੇ ਇਨਵੈਸਟ ਜਿਵੇਂ ਮਤਲਬ ਇਹਨੇ ਤੀਹ ਹਜ਼ਾਰ ਰੁਪਇਆ ਕਰਾਇਆ ਵੀ ਮੈਂ ਤੁਹਾਨੂੰ ਕੁਝ ਟਾਈਮ ਤੇ ਤੱਕ ਸੱਠ ਹਜ਼ਾਰ ਰੁਪਇਆ ਕਰ ਦੂੰਗੀ। ਉਹ ਕੁਝ ਟਾਈਮ ਦੇ ਚੱਕਰ ਦੇ ਵਿੱਚ ਮਤਲਬ ਦੁਬਾਰਾ ਦੁਬਾਰਾ ਇਨਵੈਸਟਮੈਂਟ ਕਰਵਾਉਂਦੀ ਹੈ ਕਿ ਇੰਨੇ ਕੁ ਜ਼ਿਆਦਾ ਅਸੀਂ ਪਰੇਸ਼ਾਨ ਹੋ ਗਏ, ਅਸੀਂ ਆਪਣੇ ਘਰੇ ਵੀ ਨਹੀਂ ਬਹਿ ਸਕਦੇ।
ਸੰਗਰੂਰ ਦੇ ਲਹਿਰਾ ਦੀ ਅਨਾਜ ਮੰਡੀ ਦੇ ਵਿੱਚ ਝੋਨੇ ਦੀ ਖਰੀਦ ਦੀ ਸ਼ੁਰੂਆਤ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕਰਵਾਈ ਹੈ। ਇਸ ਮੌਕੇ ਉਹਨਾਂ ਕਿਸਾਨਾਂ ਨੂੰ ਭਰੋਸਾ ਦਿੱਤਾ ਕਿ ਅੰਨਦਾਤਾ ਨੂੰ ਮੰਡੀਆਂ ਦੇ ਵਿੱਚ ਤਕਲੀਫ ਨਹੀਂ ਹੋਏਗੀ। ਖਰੀਦ ਦੇ ਲਈ ਇੱਕ ਸੌ ਬਹੱਤਰ ਕੇਂਦਰ ਬਣਾਏ ਗਏ ਨੇ। ਇੱਥੇ ਇਸ ਵਾਰ ਤੇਰਾਂ ਦਸ਼ਮਲਵ ਪੰਜ ਚਾਰ ਲੱਖ ਮੀਟ੍ਰਿਕ ਟਨ ਝੋਨੇ ਦੀ ਆਮਦ ਦੀ ਸੰਭਾਵਨਾ ਹੈ, ਜਿਸ ਨੂੰ ਵੇਖਦੇ ਹੋਏ ਸਰਕਾਰ ਵੱਲੋਂ ਲੇਬਰ ਢੋਆ ਢੁਆਈ, ਪਾਣੀ, ਬਿਜਲੀ ਅਤੇ ਲਿਫਟਿੰਗ ਦੇ ਮਜ਼ਬੂਤ ਪ੍ਰਬੰਧ ਕੀਤੇ ਗਏ ਨੇ। ਗੋਇਲ ਨੇ ਕਿਸਾਨਾਂ ਦੀ ਸੁੱਕੀ ਤੇ ਸਾਫ਼ ਫਸਲ ਲਿਆਉਣ ਨੂੰ ਲੈ ਕੇ ਤਰਜੀਹ ਦਿੱਤੀ ਹੈ, ਅਪੀਲ ਕੀਤੀ ਹੈ।
ਨਾ ਤੇ ਆਸ ਕਰਦਾ ਕਿ ਸਾਰਿਆਂ ਦਾ ਜਿਹੜਾ ਸੀਜ਼ਨ ਹੈ ਉਹ ਬਹੁਤ ਵਧੀਆ ਲੱਗੇਗਾ, ਭਰਪੂਰ ਫਸਲ ਹੋਏਗੀ ਤੇ ਫਸਲ ਦੇ ਉੱਤੇ ਸਾਰਾ ਡਿਪੈਂਡ ਕਰਦਾ ਹੈ ਤੇ ਸਾਰਿਆਂ ਨੂੰ ਇਸ ਦਾ ਬਹੁਤ ਵੱਡਾ ਲਾਭ ਹੋਏਗਾ।
ਖਰੀਦ ਪ੍ਰਬੰਧਾਂ ਖਰੀਦ।
ਸੰਗਰੂਰ ਦੇ ਵਿੱਚ ਇਸ ਸਾਲ ਮੰਡੀਆਂ ਦੇ ਵਿੱਚ ਪ੍ਰਵਾਸੀ ਮਜ਼ਦੂਰ ਨਾ ਹੋਣ ਕਾਰਨ ਆੜ੍ਹਤੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਆੜ੍ਹਤੀ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕਿ ਸਾਨੂੰ ਮਜ਼ਦੂਰਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਮਜ਼ਦੂਰ ਨਾ ਹੋਣ ਕਾਰਨ ਮੰਡੀਆਂ 'ਚ ਕੰਮ ਨਹੀਂ ਹੋ ਰਿਹਾ। ਲੇਬਰ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਹਰ ਸਾਲ ਪੰਜ ਹਜ਼ਾਰ ਦੇ ਲਗਭਗ ਪ੍ਰਵਾਸੀ ਮਜ਼ਦੂਰ ਆਉਂਦੇ ਸਨ, ਪਰ ਇਸ ਵਾਰ ਹੁਣ ਤੱਕ ਸਿਰਫ ਤਿੰਨ ਸੌ ਤੋਂ ਚਾਰ ਸੌ ਪ੍ਰਵਾਸੀ ਹੀ ਆਏ ਨੇ।
ਮੌਜੂਦ ਹਾਂ ਜਿੱਥੇ ਕਿ ਝੋਨੇ ਦਾ ਸੀਜ਼ਨ ਪੂਰਾ ਪੀਕ ਦੇ ਉੱਪਰ ਆ। ਤੁਸੀਂ ਇਸ ਵਕਤ ਤਸਵੀਰਾਂ ਅਨਾਜ ਮੰਡੀ ਦੀਆਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਝੋਨੇ ਦੇ ਅੰਬਾਰ ਲੱਗੇ ਹੋਏ ਨੇ। ਕਿਸਾਨ ਆਪਣੀ ਛੇ ਮਹੀਨੇ ਦੀ ਫਸਲ ਪੱਕਣ ਤੋਂ ਬਾਅਦ ਹੁਣ ਮੰਡੀਆਂ ਦੇ ਵਿੱਚ ਵੇਚਣ ਆ ਰਹੇ ਨੇ, ਪਰ ਸਭ ਤੋਂ ਵੱਡੀ ਦਿੱਕਤ ਹੁਣ ਆੜ੍ਹਤੀਏ ਕਹਿ ਰਹੇ ਨੇ ਕਿ ਸਾਨੂੰ ਲੇਬਰ ਦੀ ਆ ਰਹੀ ਹੈ ਕਿ ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਸਿਰਫ ਪੰਜ ਜਾਂ ਸੱਤ ਫੀਸਦੀ ਹੀ ਜਿਹੜੇ ਪ੍ਰਵਾਸੀ ਲੇਬਰ ਆ ਉਹ ਆਈ ਆ, ਪਚਾਨਵੇਂ ਫੀਸਦੀ ਦੇ ਲਗਭਗ ਪ੍ਰਵਾਸੀ ਲੇਬਰ ਇੱਥੇ ਨਹੀਂ ਪਹੁੰਚੀ। ਗੱਲਬਾਤ ਕਰਦੇ ਹਾਂ, ਪਹਿਲਾਂ ਪ੍ਰਧਾਨ ਮੌਜੂਦ ਨੇ ਮਜ਼ਦੂਰ ਯੂਨੀਅਨ ਦੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਰਾਜਕੁਮਾਰ ਰਾਜੂ, ਪ੍ਰਧਾਨ ਦਾਣਾ ਮੰਡੀ ਸੰਗਰੂਰ ਮਜ਼ਦੂਰ ਯੂਨੀਅਨ ਦਾ।
ਰਾਜੂ ਜੀ, ਕਿਵੇਂ ਦੇਖਦੇ ਹੋ, ਥੋੜੀ ਜਾਣਕਾਰੀ ਦਿਓ ਕਿ ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਕਿੰਨੀ ਕੁ ਜ਼ਿਆਦਾ ਲੇਬਰ ਪਹੁੰਚਦੀ ਆ ਪਹਿਲਾਂ ਤੇ ਹੁਣ ਪ੍ਰਵਾਸੀ ਲੇਬਰ ਕਿੰਨੀ ਘੱਟ ਆਈ ਆ, ਇਹਦੇ ਨਾਲ ਕਿੰਨਾ ਕੁ ਫਰਕ ਪਊਗਾ?
ਫਰਕ ਦੇਖੋ ਜੀ ਬਹੁਤ ਜ਼ਿਆਦਾ ਹੈ। ਇਹ ਮੈਨੂੰ ਤਾਂ ਬਲਕਿ ਮੈਂ ਪ੍ਰਧਾਨ ਦੇ ਹੋਣ ਦੇ ਨਾਤੇ ਮੈਨੂੰ ਤਾਂ ਬਹੁਤ ਬਾਹਰੋਂ ਵੀ ਮੰਡੀਆਂ 'ਚ ਵੀ ਫੋਨ ਆ ਰਹੇ ਨੇ। ਲੋਕ ਇੰਨੇ ਬਿਹਾਰ ਤੋਂ ਡਰੇ ਪਏ ਨੇ, ਉਹ ਫੋਨ ਕਰ ਰਹੇ ਨੇ ਕਿ ਸਾਨੂੰ ਲੁਧਿਆਣੇ ਸਟੇਸ਼ਨ ਤੋਂ ਭਜਾ ਰਹੇ ਨੇ, ਜਾਖਲ ਸਟੇਸ਼ਨ ਤੋਂ ਭਜਾ ਰਹੇ ਨੇ, ਮੰਡੀਆਂ ਦੇ ਵਿੱਚ ਕੁੱਟਮਾਰ ਹੋ ਰਹੀ ਹੈ, ਵੀ ਇਹ ਗੱਲ ਵੀ ਅਸੀਂ ਆਉਣਾ ਨਹੀਂ ਚਾਹੁੰਦੇ, ਲੇਬਰ ਤਿਆਰ ਨਹੀਂ ਹੈ। ਤਾਂ ਇਹਦਾ ਜਿਹੜਾ ਖਾਮਿਆਜਾ ਹੈਗਾ ਇਹ ਸਾਡੇ ਆੜ੍ਹਤੀਆਂ ਨੂੰ, ਸਾਨੂੰ, ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਇਹ ਭੁਗਤਣਾ ਪਵੇਗਾ।
ਹੜ੍ਹਾਂ ਦੀ ਮਾਰ ਤੋਂ ਬਾਅਦ ਹੁਣ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਡੇਂਗੂ, ਮਲੇਰੀਆ ਤੇ ਵਾਇਰਲ ਬੁਖਾਰ ਲੋਕਾਂ ਨੂੰ ਆਪਣੀ ਲਪੇਟ 'ਚ ਲੈ ਰਿਹਾ। ਮੌਸਮੀ ਬਦਲਾਅ ਵੀ ਲੋਕਾਂ ਦੀ ਸਿਹਤ ਖਰਾਬ ਕਰਨ ਦਾ ਕਾਰਨ ਬਣ ਰਿਹਾ ਹੈ, ਪਰ ਸਿਵਲ ਹਸਪਤਾਲ ਬਾਬਾ ਬਕਾਲਾ ਸਾਹਿਬ ਦੇ ਸੀਨੀਅਰ ਡਾਕਟਰ ਦਾ ਕਹਿਣਾ ਹੈ ਕਿ ਹੁਣ ਤੱਕ ਇਲਾਕੇ ਦੇ ਵਿੱਚ ਡੇਂਗੂ ਦਾ ਕੋਈ ਵੀ ਤਾਜ਼ਾ ਮਰੀਜ਼ ਸਾਹਮਣੇ ਨਹੀਂ ਆਇਆ। ਜੁਲਾਈ ਅਤੇ ਅਗਸਤ ਮਹੀਨੇ ਦੌਰਾਨ ਉਹਨਾਂ ਦੇ ਕੋਲ ਡੇਂਗੂ ਦੇ ਮਰੀਜ਼ ਆਏ ਸਨ, ਜੋ ਕਿ ਇਲਾਜ ਤੋਂ ਬਾਅਦ ਠੀਕ ਹੋ ਕੇ ਜਾ ਚੁੱਕੇ ਨੇ।
ਕਾਲਾ ਬਲਾਕ ਨੂੰ ਦੋ ਫੋਗਿੰਗ ਮਸ਼ੀਨਾਂ ਦਿੱਤੀਆਂ ਗਈਆਂ, ਜਿਹਦੇ ਨਾਲ ਅਸੀਂ ਐਕਸਟੈਂਸਿਵ ਫੋਗਿੰਗ ਕਰਵਾਈ ਹੈ ਔਰ ਉਹਦੇ ਵਿੱਚ ਸਾਡੇ ਤਕਰੀਬਨ ਇੱਕੀ ਮਲਟੀਪਰਪਸ ਹੈਲਥ ਵਰਕਰ ਲੱਗੇ ਹੋਏ ਨੇ, ਪੰਜ ਸਾਡੇ ਸੈਨੀਟਰੀ ਇੰਸਪੈਕਟਰ ਜਿਹੜੇ ਆ, ਉਹ ਹਰ ਏਰੀਆ ਵਿੱਚ ਅਸੀਂ ਜਿਹੜੀ ਫੋਗਿੰਗ ਹੈ ਉਹ ਕਵਰ ਕਰ ਰਹੇ ਹਾਂ। ਉਹਦੇ ਨਾਲ ਇਹ ਇਫੈਕਟ ਹੋਇਆ ਕਿ ਸਾਡੇ ਕੋਲ ਅਜੇ ਤੱਕ ਕੋਈ ਡੇਂਗੀ, ਮਲੇਰੀਆ ਜਾਂ ਕਿਸੇ ਹੋਰ ਤਰ੍ਹਾਂ ਦੀ ਕੋਈ ਬਿਮਾਰੀ ਦਾ ਕੋਈ ਐਪੀਡੈਮਿਕ ਬਾਰੇ ਕੋਈ ਵੀ ਹਾਲੇ ਮਰੀਜ਼ ਜਿਹੜਾ ਸਾਡੇ ਕੋਲ ਨਹੀਂ ਆਇਆ।